ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਸਭ ਤੋਂ ਪਹਿਲਾਂ ਤਾਂ ਮੈਂ ਅੱਜ ਇੱਕ ਭੈਣ ਦਾ ਨਾਮ ਬੋਲਦਾ, ਕਿਉਂਕਿ ਮੈਨੂੰ ਪਤਾ ਮੈਂ ਬਾਅਦ ਚ ਭੁੱਲ ਜਾਣਾ, ਭੈਣ ਨੇ ਫੇਰ ਮੈਨੂੰ ਉਲਾਂਭਾ ਦੇ ਦੇਣਾ। ਅ ਭੈਣ ਦਾ ਨਾਮ ਸੀ ਬਲਵਿੰਦਰ ਕੌਰ, ਹਨਾ ਬੀਬੀ? ਬਲਵਿੰਦਰ ਕੌਰ ਭੈਣ ਨੇ ਪਠਾਨਕੋਟ ਤੋਂ, ਤੇ ਉਹਨਾਂ ਦੇ ਨਾ ਸੂਟ ਵਗੈਰਾ ਸਟਿਚ ਹੋ ਕੇ ਗਏ ਸੀਗੇ, ਤੇ ਭੈਣ ਨੇ ਕਿਤੇ ਮੈਨੂੰ ਕਿਹਾ ਹੋਣਾ ਵੀ ਮੇਰਾ ਨਾਮ ਬੋਲਿਓ, ਅਸੀਂ ਵਲੌਗ ਦੇਖਦੇ ਹਾਂ ਤੁਹਾਡੇ, ਤੇ ਮੈਂ ਤਾਂ ਭੁੱਲ ਗਈ। ਤੇ ਅੱਜ ਫੇਰ ਗੱਲ ਹੋਈ ਉਹਨਾਂ ਨਾਲ, ਤੇ ਭੈਣ ਕਹਿੰਦੇ ਤੁਸੀਂ ਸਾਡਾ ਤਾਂ ਨਾਮ ਹੀ ਨਹੀਂ ਲੈਂਦੇ ਹੈਗੇ, ਤੇ ਅਸੀਂ ਤੁਹਾਡੇ ਵਲੌਗ ਰੋਜ਼ ਦੇਖਦੇ ਹਾਂ। ਲਓ ਬਲਵਿੰਦਰ ਭੈਣ, ਤੁਹਾਡਾ ਵੱਡਾ ਸਾਰਾ ਉਲਾਂਭਾ ਸੀਗਾ, ਉਹ ਅੱਜ ਆਪਾਂ ਲਾਤਾ ਹੈ, ਤੁਹਾਡਾ ਨਾਮ ਬੋਲਤਾ। ਤੇ ਬੇਟੀ ਦਾ ਨਾਂ ਹੈਗਾ ਮਨਸੀਰਤ, ਦੋਹਤੀ, ਦੋਹਤੀ ਹੈ ਜੀ ਉਹਨਾਂ ਦੀ ਮਨਸੀਰਤ, ਉਹਨਾਂ ਦਾ ਦੋਹਤੀ ਦਾ ਨਾਮ ਹੈਗਾ। ਦੋਹਤੀ ਦਾ ਨਾਮ ਵੀ ਲੈਤਾ ਆਪਾਂ, ਨਾਨੀ ਦਾ ਨਾਮ ਵੀ ਲੈਤਾ, ਠੀਕ ਹੈ ਜੀ। ਨਾਨੀ ਦੋਹਤੀ ਦੋਨੋਂ ਖੁਸ਼। ਤੇ ਲਓ ਜੀ, ਬਾਕੀ ਬਾਰਿਸ਼ ਹੁਣ ਸਾਡੇ ਹੋ ਰਹੀ ਹੈ। ਤੁਸੀਂ ਦੱਸੋ ਤੁਹਾਡੇ ਕੀ ਹਾਲ ਚਾਲ ਨੇ, ਤੁਸੀਂ ਸੇਫ ਹੋ ਔਰ ਕਿੰਨੇ ਕੁ ਸੇਫ ਹੋ ਔਰ ਕਿੱਥੇ ਕਿੱਥੇ ਰਹਿ ਰਹੇ ਹੋ? ਬਾਰਿਸ਼ ਬਹੁਤ ਜ਼ਿਆਦਾ ਹੁਣ ਸਾਡੇ ਸ਼ੁਰੂ ਹੋ ਗਈ ਹੈ। ਤੇ ਤਰੀਕ ਹੈਗੀ ਹੈ ਜੀ ਅੱਜ ਇੱਕ ਸਤੰਬਰ ਤੇ ਸ਼ਾਮ ਦੇ ਵੱਜ ਗਏ ਨੇ ਅੱਠ, ਤੇ ਹੁਣੇ ਹੁਣੇ ਅਸੀਂ ਸ਼ਾਪ ਤੋਂ ਆਏ ਸੀਗੇ ਤੇ ਬਾਰਿਸ਼ ਸ਼ੁਰੂ ਹੋ ਗਈ ਸੀਗੀ ਤੇ ਹਜੇ ਚੱਲ ਰਿਹਾ ਕੰਮ। ਤੇ ਸਾਰਾ ਦਿਨ ਅੱਜ ਬਾਰਿਸ਼ ਨਹੀਂ ਹੋਈ ਸੀ, ਰਾਤ ਵੀ ਨਹੀਂ ਹੋਈ ਸੀ, ਠੀਕ ਹੈ। ਤੇ ਚਲੋ ਜੋ ਵਾਹਿਗੁਰੂ ਦੀ ਮਰਜ਼ੀ ਹੈ ਜੀ, ਆਪਾਂ ਉਹਦੇ ਭਾਣੇ ਅੱਗੇ ਸਿਰ ਝੁਕਾਉਂਦੇ ਹਾਂ, ਪਰ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ ਲੋਕਾਂ ਦਾ, ਬਹੁਤ ਜ਼ਿਆਦਾ ਹੋ ਗਿਆ, ਹਨਾ। ਤੇ ਐਂ ਲਾ ਲਓ ਵੀ ਜ਼ੀਰੋ ਤੇ ਆ ਗਏ ਨੇ ਲੋਕ, ਜਿੱਥੇ ਜਿੱਥੇ ਪਾਣੀ ਆ ਗਿਆ ਜ਼ੀਰੋ ਤੇ ਆ ਗਏ, ਐਨ ਕੱਖੋਂ ਹੌਲੇ ਹੋ ਗਏ ਨੇ ਵਿਚਾਰੇ, ਰੋਂਦੇ ਦੇਖੇ ਨਹੀਂ ਜਾਂਦੇ, ਪਰ ਜੋ ਵੀ ਵਾਹਿਗੁਰੂ ਦੀ ਮਰਜ਼ੀ ਹੈ, ਹੋਣਾ ਉਹੀ ਹੈ। ਤੇ ਅਗਲੀ ਗੱਲ ਇਹ ਕਿ ਆਪਾਂ ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜੇ ਆਪਾਂ ਪਹਿਲਾਂ ਤਾਂ ਦੱਸਿਆ ਸੀਗਾ ਮੱਥੇ ਵਾਸਤੇ, ਫਿਰ ਦੱਸਿਆ ਸੀਗਾ ਆਈਜ਼ ਵਾਸਤੇ ਕਿ ਆਪਣੀਆਂ ਆਈਜ਼ ਤੋਂ ਜਿਹੜੀ ਰਿੰਕਲਸ ਆ ਜਾਂਦੀਆਂ ਨੇ ਉਹਨਾਂ ਨੂੰ ਕਿਵੇਂ ਠੀਕ ਕਰਨਾ। ਅੱਜ ਆਪਾਂ ਜਿਹੜਾ ਤੁਹਾਨੂੰ ਦੱਸਣਾ ਹੈਗਾ, ਇੱਕ ਤਾਂ ਮੈਂ ਹਜੇ ਉਹ ਦੱਸਣਾ ਭੈਣ ਦਾ ਜਿਹੜਾ ਨਾ ਆਹ ਦਾਣੇ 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 ਅੱਖਾਂ ਕੋਲੇ ਹੋ ਜਾਂਦੇ ਨੇ ਇੱਥੇ ਔਰ ਨੱਕ ਕੋਲੇ ਵੀ, ਜਿਹਨੂੰ ਫਿੰਸੀਆਂ ਵੀ ਨਹੀਂ ਕਹਿੰਦੇ ਆਪਾਂ, ਪਰ ਦਾਣੇ ਦਾਣੇ ਹੋ ਜਾਂਦੇ ਨੇ। ਮੈਂ ਕੋਸ਼ਿਸ਼ ਕਰਦੀ ਹਾਂ ਕਿ ਕੱਲ੍ਹ ਨੂੰ ਪੱਕਾ ਵਲੌਗ ਦਊਂਗੀ ਉਹਨਾਂ ਨੂੰ। ਮੇਰਾ ਵਲੌਗ ਐਕਚੁਅਲੀ ਵਲੌਗ ਦੀ ਤਾਂ ਕੋਈ ਚੱਕਰ ਨਹੀਂ ਹੈਗਾ, ਪਰ ਥੋੜ੍ਹਾ ਜਿਹਾ ਮੈਂਟਲੀ ਪ੍ਰਿਪੇਅਰ ਹੋ ਕੇ ਵਲੌਗ ਦੇਣਾ ਪੈਂਦਾ ਹੁੰਦਾ ਹੈ ਨਾ ਇਹ ਜਿਹਾ। ਸੋ ਉਹ ਵਲੌਗ ਆਪਾਂ ਕੱਲ੍ਹ ਨੂੰ ਦੇਵਾਂਗੇ ਤੁਹਾਨੂੰ। ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਕਿ ਜਿਹੜੀ ਆਹ ਚੀਜ਼ ਤੇ ਇੱਥੇ ਆ ਜਾਂਦੀਆਂ ਨੇ ਕਈ ਵਾਰੀ ਨਾ, ਬਹੁਤ ਸਾਰੀਆਂ ਇੱਥੇ ਰਿੰਕਲਸ ਆ ਜਾਂਦੀਆਂ ਨੇ, ਜਾਂ ਇੱਦਾਂ ਕਰਕੇ ਨਾ ਐ ਐ ਨੀਚੇ ਨੂੰ ਮੂੰਹ ਡਿੱਗ ਪੈਂਦਾ ਹੈ, ਐ ਬੀਬੀ ਦੇਖਦੀ ਹੈ ਜਿੱਦਾਂ ਨਾ ਬਜ਼ੁਰਗਾਂ ਦੇ ਹੋ ਜਾਂਦਾ ਮੂਚੇ ਮੂਚੇ ਨਹੀਂ, ਨੀਚੇ ਨੂੰ ਮੂੰਹ ਗਿਰ ਜਾਂਦਾ ਹੈ ਨਾ, ਲਿਪਸ ਨੇ ਜਿਹੜੇ ਉਹ ਨੀਚੇ ਨੂੰ ਆ ਜਾਂਦੇ ਨੇ। ਸੋ ਉਹਦੇ ਲਈ ਅਸੀਂ ਕੀ ਕਰੀਏ? ਉਹ ਕਿਉਂਕਿ ਇਹੀ ਚੀਜ਼ਾਂ ਨੇ ਜੀ ਜਿਹੜੀਆਂ ਸਾਨੂੰ ਥੋੜ੍ਹਾ ਜਿਹਾ ਐਂ ਲੱਗਣ ਲੱਗ ਜਾਂਦਾ ਦੇਖ ਕੇ ਵੀ ਅਸੀਂ ਤਾਂ ਬੁਢਾਪੇ ਜਿਹੇ 'ਚ ਪੈਰ ਰੱਖ ਲਿਆ। ਜੇ ਸਾਰਾ ਕੁਛ ਠੀਕ ਰਹੇ ਤਾਂ ਆਪਾਂ ਨੂੰ ਲੱਗਦਾ ਹੀ ਨਹੀਂ ਹੈ ਕਿ ਅਸੀਂ ਬੁੱਢੇ ਹੋ ਰਹੇ ਹਾਂ, ਹਨਾ। ਸੋ ਪਹਿਲਾਂ ਤਾਂ ਆਪਾਂ ਤੁਹਾਨੂੰ ਮੱਥੇ ਦੀਆਂ ਦੱਸਿਆ, ਉਸ ਤੋਂ ਬਾਅਦ ਆਪਾਂ ਆਈਜ਼ ਦੀਆਂ ਦੱਸਿਆ। ਸੋ ਸਲੋ ਸਲੋ ਆਪਾਂ ਸਾਰਾ ਕੁਝ ਦੱਸਦੇ ਰਹਾਂਗੇ। ਔਰ ਇਹ ਵੀ ਜ਼ਿਆਦਾ ਨੀਚੇ ਨੂੰ ਗਿਰ ਜਾਂਦੇ ਨੇ ਕਿਸੇ ਦੀਆਂ ਨਾ, ਆਹ ਚੀਜ਼ ਹੁੰਦੀ ਹੈ ਜਿਹੜੀ ਉਹ ਨੀਚੇ ਨੂੰ ਜ਼ਿਆਦਾ ਗਿਰੀ ਹੁੰਦੀ ਹੈ ਔਰ ਇੱਥੇ ਚੀਰ ਜਿਹੇ ਪਏ ਹੋਏ ਹੁੰਦੇ ਨੇ, ਹਨਾ। ਤੇ ਇਹ ਫੇਸ ਦੇ ਉੱਪਰ ਕਈ ਸਾਰੀਆਂ ਸ਼ੇਪਸ ਹੁੰਦੀਆਂ ਨੇ ਜਿਹੜੀਆਂ ਆਪਣੀਆਂ ਬਦਲਦੀਆਂ ਰਹਿੰਦੀਆਂ ਨੇ ਜਿਵੇਂ ਜਿਵੇਂ ਏਜ ਵੱਧਦੀ ਹੈ।
ਸੋ ਜਿਹੜਾ ਤਾਂ ਹੈਗਾ ਆਪਣਾ ਲਿਪਸ ਦਾ, ਉਹ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲਾਂ ਤਾਂ ਹੱਥਾਂ ਨੂੰ ਲਾ ਲੈਣਾ ਤੇਲ। ਹੁਣ ਮੇਰੇ ਕੋਲ ਇੱਥੇ ਕੋਈ ਵੀ ਤੇਲ ਨਹੀਂ ਹੈਗਾ, ਮੈਂ ਤੁਹਾਨੂੰ ਇਦਾਂ ਹੀ ਦੱਸ ਦਿੰਦੀ ਹਾਂ। ਥੋੜਾ ਜਿਹਾ ਤੇਲ ਹੈ ਜਿਹੜਾ, ਕਿਉਂਕਿ ਇਹ ਥੋੜੇ ਜਿਹੇ ਨਾ ਸਲਿੱਪਰੀ ਹੋਣੇ ਚਾਹੀਦੇ ਹੱਥ, ਹੋਰ ਕੁਝ ਨਹੀਂ ਹੈਗਾ ਤੇਲ ਦੇ ਵਿੱਚ। ਭਾਵੇਂ ਤੁਸੀਂ ਦੇਸੀ ਘਿਓ ਲਾ ਲਓ, ਚਾਹੇ ਤੁਸੀਂ ਜਿਹੜਾ ਮੈਂ ਸੀਰਮ ਦੱਸਦੀ ਹੁੰਦੀ ਹਾਂ ਉਹ ਲਾ ਲਓ, ਚਾਹੇ ਤੁਸੀਂ ਬਦਾਮਾਂ ਦਾ ਤੇਲ ਲਾ ਲਓ, ਚਾਹੇ ਤੁਸੀਂ ਨਾਰੀਅਲ ਦਾ ਤੇਲ ਲਾ ਲਓ, ਕੋਈ ਵੀ ਤੇਲ ਜਿਹੜਾ ਵੀ ਤੁਹਾਡੇ ਘਰ 'ਚ ਅਵੇਲੇਬਲ ਹੈਗਾ ਤੁਸੀਂ ਉਹ ਲਾ ਲਓ। ਇਹਦਾ ਮਤਲਬ ਹੋਰ ਕੁਝ ਨਹੀਂ ਹੈ, ਇਹਦਾ ਮਤਲਬ ਹੈ ਕਿ ਆਪਣੇ ਜਿਹੜੇ ਹੱਥ ਨੇ, ਉਂਗਲਾਂ ਨੇ, ਸਲਿੱਪਰੀ ਹੋ ਜਾਣ ਥੋੜਾ ਜਿਹਾ, ਫਿਰ ਇਹ ਈਜ਼ੀਲੀ ਇਦਾਂ ਚੱਲਦੀਆਂ ਨੇ। ਅਦਰਵਾਈਜ਼ ਇਦਾਂ ਆਪਾਂ ਨੂੰ ਕਰਨਾ ਔਖਾ ਲੱਗਦਾ, ਠੀਕ ਹੈ। ਇਹ ਹੈ ਇਹਦਾ ਮਤਲਬ, ਹੋਰ ਕੁਝ ਨਹੀਂ ਹੈਗਾ। ਤੁਸੀਂ ਜ਼ਿਆਦਾ ਕਨਫਿਊਜ਼ ਨਾ ਹੋਇਆ ਕਰੋ ਵੀ ਅਸੀਂ ਕੀ ਲਾਈਏ ਜੀ, ਕਿਹੜਾ ਤੇਲ ਲਾਈਏ ਜੀ, ਸਾਨੂੰ ਤਾਂ ਸਮਝ ਨਹੀਂ ਆਉਂਦੀ। ਭਾਵੇਂ ਗੋਕਾ ਘਿਓ ਲਾ ਲਓ ਜੀ, ਗਾਂ ਦਾ ਘਿਓ ਹੁੰਦਾ ਉਹ ਲਾ ਲਓ। ਤੇ ਲਓ ਜੀ, ਮੈਨੂੰ ਵੀ ਥੋੜਾ ਜਿਹਾ ਤੇਲ ਲਾਉਣਾ ਹੀ ਪਊਗਾ ਹੱਥਾਂ ਨੂੰ, ਇਦਾਂ ਤਾਂ ਮੇਰੇ ਤੋਂ ਕਰ ਨਹੀਂ ਹੋਣਾ ਹੈਗਾ, ਇਦਾਂ ਚੱਲਦੇ ਹੀ ਨਹੀਂ ਹੱਥ ਨਹੀਂ ਚੱਲਦੇ। ਸੋ ਮੈਂ ਵੀ ਹੁਣ ਥੋੜਾ ਜਿਹਾ ਤੇਲ ਲਾ ਲਵਾਂ। ਲਓ ਜੀ, ਆਪਾਂ ਤਾਂ ਸੀਰਮ ਹੀ ਚੱਕ ਲਿਆਂਦਾ ਆਪਦਾ, ਇਹੀ ਯੂਜ਼ ਕਰ ਲੈਣੇ ਆਪਾਂ, ਤਾਂ ਬਾਹਲੇ ਚੱਕਰਾਂ 'ਚ ਹੋਰ ਪੈਂਦੇ ਹੀ ਨਹੀਂ ਹੈਗੇ। ਲਓ ਜੀ, ਦੋਨੇ ਪਾਸੇ ਆਪਾਂ ਲਾ ਲਿਆ ਸੀਰਮ। ਲਓ ਜੀ, ਇੱਥੇ ਲਾ ਕੇ ਹਜੇ ਥੋੜਾ ਜਿਹਾ ਘੱਟ ਹੈ, ਮੈਨੂੰ ਥੋੜਾ ਜਿਹਾ ਹੋਰ ਲਾਉਣਾ ਪਊਗਾ ਕਿ ਥੋੜਾ ਜਿਹਾ ਜ਼ਿਆਦਾ ਹੀ ਸਲਿੱਪਰੀ ਹੋਊਗਾ ਨਾ ਤੇ ਫੇਰ ਹੀ ਹੱਥ ਚੱਲੂਗਾ। ਲਓ ਜੀ, ਇਸ ਤਰ੍ਹਾਂ ਕਰਕੇ ਆਪਾਂ ਨੀਚਿਓਂ ਬਾਹਰ ਨੂੰ ਆ, ਜਦੋਂ ਤੁਸੀਂ ਇਹਨਾਂ ਉਂਗਲਾਂ ਨਾਲ ਕਰੋਗੇ ਨਾ ਤਾਂ ਈਜ਼ੀਲੀ ਹੋਊਗਾ। ਤਾਂ ਹੀ ਛੋਟਾ ਮਾਰਿਆ। ਲਓ ਜੀ, ਡੇਲੀ ਵੀਹ ਤੋਂ ਪੱਚੀ ਵਾਰ ਇਦਾਂ। ਲਓ ਜੀ, ਇਸ ਤਰ੍ਹਾਂ ਕਰਕੇ ਇਹਦੇ ਨਾਲ ਕੀ ਹੋਊਗਾ ਕਿ ਆਹ ਚੀਜ਼ ਵੀ ਉੱਪਰ ਨੂੰ ਉੱਠੂਗੀ ਤੇ ਜਿਹੜੀਆਂ ਤੁਹਾਡੀਆਂ ਆਹ ਚੀਕਸ ਹੁੰਦੀਆਂ ਨੇ ਜਿਹੜੀਆਂ ਨੀਚੇ ਨੂੰ ਗਿਰ ਜਾਂਦੀਆਂ ਨੇ, ਇਹ ਵੀ ਉੱਪਰ ਨੂੰ ਹੋਣਗੀਆਂ। ਪਰ ਜੇ ਦੋ ਟਾਈਮ ਹੋ ਸਕੇ ਤਾਂ ਬਹੁਤ ਅੱਛੀ ਗੱਲ ਹੈ, ਨਹੀਂ ਇੱਕ ਟਾਈਮ ਤਾਂ ਜ਼ਰੂਰ ਕਰਿਓ ਵੀਹ ਤੋਂ ਪੱਚੀ ਵਾਰ, ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਕਰਕੇ ਵੀਹ ਤੋਂ ਪੱਚੀ ਵਾਰ ਤੁਸੀਂ ਇਹ ਵਾਲਾ ਕਰਨਾ ਹੈ। ਉੱਪਰ ਨੂੰ ਥੋੜ੍ਹਾ ਥੋੜ੍ਹਾ ਜਿਹਾ ਵੱਧ ਪ੍ਰੈਸ਼ਰ ਪਾਉਣਾ ਹੈ, ਠੀਕ ਹੈ। ਫਿਰ ਇਹਨੂੰ ਇੱਥੋਂ ਲਿਪਸ ਤੋਂ ਆਹ ਹੁੰਦਾ ਨਾ ਜਿਹੜਾ ਲਿਪਸ ਦਾ, ਇੱਥੋਂ ਹੈ। ਲਓ ਜੀ, ਤਿੰਨ ਐਕਸਰਸਾਈਜ਼ਾਂ ਦੱਸੀਆਂ ਨੇ। ਪਹਿਲੀ ਤਾਂ ਸੀਗੀ ਇਹ ਵਾਲੀ ਵੀਹ ਤੋਂ ਪੱਚੀ ਵਾਰ, ਠੀਕ ਹੈ ਜੀ। ਫੇਰ ਸੀਗੀ ਇਹ ਵਾਲੀ, ਆਪਾਂ ਲਿਪਸ ਤੋਂ ਸ਼ੁਰੂ ਕਰਦੇ ਹਾਂ, ਇੱਥੇ ਤੱਕ ਜਾਣੀ ਹੈ, ਠੀਕ ਹੈ ਜੀ। ਵੀਹ ਤੋਂ ਪੱਚੀ ਵਾਰ ਇਹ ਕਰਨੀ ਹੈ। ਉਸ ਤੋਂ ਬਾਅਦ ਦੂਸਰੀ ਆਪਾਂ ਲਿਪਸ ਦੀ ਇੱਥੋਂ ਆਹ ਸਾਈਡ ਹੈ ਜਿਹੜੀ, ਇੱਥੋਂ ਸ਼ੁਰੂ ਕਰਨਾ ਹੈ, ਠੀਕ ਹੈ। ਇਹ ਵਾਲੀ ਵੀਹ ਤੋਂ ਪੱਚੀ ਵਾਰ। ਲਓ ਜੀ, ਇਹ ਸੀਗੀਆਂ ਆਪਣੀਆਂ ਤਿੰਨ ਐਕਸਰਸਾਈਜ਼ਸ। ਜਿਹੜੀ ਮੈਂ ਫੋਰਹੈਡ ਦੀ ਦੱਸੀ ਸੀ ਬਹੁਤ ਕਾਮਯਾਬ ਰਹੀ, ਔਰ ਜੇ ਤੁਸੀਂ ਇਹ ਵਾਲੀ ਕਰੋਗੇ, ਇਹ ਵਾਲੀ ਅੱਜ ਇਦਾਂ ਕਰਕੇ ਵੀ ਬਹੁਤ ਮਜ਼ਾ ਆਉਂਦਾ ਹੈ। ਤੇ ਜਿਹੜੀ ਫੋਰਹੈਡ ਵਾਲੀ ਦੱਸੀ ਸੀ ਹੰਡਰਡ ਪਰਸੈਂਟ ਰਿਜ਼ਲਟ ਦਿੱਤੇ ਨੇ, ਔਰ ਇਹ ਵਾਲੀ ਹੈ ਜਿਹੜੀ, ਇਹਨੇ ਵੀ ਹੰਡਰਡ ਪਰਸੈਂਟ ਰਿਜ਼ਲਟ ਦੇਣੇ ਨੇ। ਦੋਨਾਂ ਹੱਥਾਂ ਨਾਲ ਨਹੀਂ ਕਰ ਸਕਦੇ, ਇਦਾਂ ਕਰ ਲਓ, ਠੀਕ ਹੈ ਜੀ। ਲਓ ਲਓ ਜੀ, ਆਪਾਂ ਸੀਰਮ ਕਰ ਦਈਏ ਬੰਦ। ਹੁਣ ਬਹੁਤ ਸਾਰੀਆਂ ਭੈਣਾਂ ਕਹਿਣਗੀਆਂ ਵੀ ਅਸੀਂ ਨਵੇਂ ਜੁੜੇ ਹਾਂ ਜੀ, ਸਾਨੂੰ ਸੀਰਮ ਨਹੀਂ ਪਤਾ ਕਿਵੇਂ ਬਣਿਆ। ਮੈਂ ਹਰ ਵਾਰੀ ਦੱਸਦੀ ਰਹਿੰਦੀ ਹਾਂ, ਹਰ ਹਫਤੇ ਮੈਨੂੰ ਲੱਗਦਾ ਦੋ ਕੁ ਵਲੋਗਸ ਦੇ ਵਿੱਚ ਤਾਂ ਮੈਂ ਦੱਸ ਦਿੰਦੀ ਹਾਂ। ਜੈਤੂਨ ਦਾ ਤੇਲ ਲੈ ਲਿਓ, ਨਾਰੀਅਲ ਦਾ ਤੇਲ ਲੈ ਲਿਓ, ਇੱਕੋ ਜਿਹੀ ਮਾਤਰਾ 'ਚ ਲੈ ਕੇ ਕੰਚ ਦੀ ਸ਼ੀਸ਼ੀ 'ਚ ਪਾ ਕੇ ਵਿੱਚ ਇਹਦੇ ਇੱਕ ਹਨਾ ਮਲੱਠੀ ਦੀ ਸਟਿੱਕ ਹੈ ਜਿਹੜੀ ਉਹ ਸਿੱਟ ਦਿਓ, ਬਹੁਤ ਜ਼ਿਆਦਾ ਵੀ ਨਾ ਸਿੱਟ ਲਿਓ। ਤੇ ਛੋਟੀ ਜਿਹੀ ਏਡੀ ਇੱਕ ਸਟਿੱਕ ਹੈ ਜਿਹੜੀ ਉਹ ਵਿੱਚ ਇੱਦਾਂ ਟੇਢੀ ਸਿੱਟ ਲਿਓ ਕਿ ਡੁੱਬ ਜੇ ਉਹ। ਦੋ ਦਿਨ ਇਹਨੂੰ ਚੰਗੀ ਤਰ੍ਹਾਂ ਧੁੱਪ ਲਵਾਇਓ, ਉਸ ਤੋਂ ਬਾਅਦ ਤੁਸੀਂ ਇਹਨੂੰ ਯੂਜ਼ ਕਰ ਲਓ। ਜਿਸ ਤਰ੍ਹਾਂ ਆਪਾਂ ਸਵੇਰੇ ਤਿਆਰ ਹੁੰਦੇ ਹਾਂ, ਆਪਾਂ ਆਪਣੇ ਫੇਸ 'ਤੇ ਕੁਛ ਨਾ ਕੁਛ ਲਾਉਣਾ ਹੀ ਆ, ਉਦੋਂ ਇਹ ਲਾ ਲਿਆ ਕਰੋ। ਥੋੜ੍ਹਾ ਜਿਹਾ ਇੱਕ ਡਰੋਪ ਲੱਗਦਾ ਜੀ, ਵਾਧੂ ਰਹਿੰਦਾ। ਤੇ ਹੁਣ ਧੁੱਪ ਨਿਕਲ ਨਹੀਂ ਰਹੀ ਹੈਗੀ, ਬਹੁਤ ਜ਼ਿਆਦਾ ਬਾਰਿਸ਼ਾਂ ਤੇ ਬੱਦਲਾਂ ਦੇ ਦਿਨ ਨੇ, ਸੋ ਹਜੇ ਵੇਟ ਕਰ ਲਓ ਥੋੜ੍ਹੀ ਜਿਹੀ। ਉਨੀ ਦੇਰ ਤੁਸੀਂ ਕੋਈ ਵੀ ਤੇਲ ਯੂਜ਼ ਕਰ ਸਕਦੇ ਹੋ, ਘੀ ਯੂਜ਼ ਕਰ ਸਕਦੇ ਹੋ, ਪਰ ਇਹ ਚੀਜ਼ ਹੈ ਜਿਹੜੀ ਇਹਦੇ ਲਈ ਤੁਸੀਂ ਵੇਟ ਨਹੀਂ ਕਰਨੀ ਹੈਗੀ, ਇਹਨੂੰ ਤੁਸੀਂ ਜਲਦੀ ਕਰਨਾ ਹੈ, ਠੀਕ ਹੈ ਜੀ। ਜੇ ਤੁਹਾਡੀ ਸਕਿਨ ਬਹੁਤ ਲਟਕੀ ਪਈ ਹੈ ਤਾਂ ਉਹਨੂੰ ਅਪਲਿਫਟ ਕਰਨਾ ਬਹੁਤ ਜ਼ਰੂਰੀ ਹੈ। ਲਓ ਜੀ, ਤੇ ਉਸ ਤੋਂ ਬਾਅਦ ਆਪਣੀ ਰਹਿ ਗਈ ਨੈਕ ਦੀ। ਨੈਕ ਵਾਲੀ ਹੈ ਜਿਹੜੀ ਉਹ ਆਪਾਂ ਅਗਲੇ ਵਲੌਗ ਦੇ ਵਿੱਚ, ਅਗਲੇ ਵਲੌਗ 'ਚ ਤਾਂ ਆਪਾਂ ਉਹ ਵਾਲੀ ਪਾਵਾਂਗੇ, ਦਾਣੇ ਦਾਣੇ ਜਿਹੜੇ ਹੋ ਜਾਂਦੇ ਆ, ਠੀਕ ਹੈ ਜੀ। ਤੇ ਉਹ ਆਪਾਂ ਹੋਰ ਵਲੌਗ 'ਚ ਪਾਵਾਂਗੇ। ਪਹਿਲਾਂ ਆਪਾਂ ਜਿਹੜੀ ਉਹ ਕੁੜੀ ਨੇ ਕਿਹਾ ਸੀਗਾ ਕਿ ਜ਼ਰੂਰ ਦੀਦੀ ਜ਼ਰੂਰ ਪਾਇਓ ਇਹ, ਤੇ ਇਸ ਕਰਕੇ ਉਹਦੀ ਰਿਕੁਐਸਟ ਹੈ ਤੇ ਆਪਾਂ ਉਹਦੀ ਰਿਕੁਐਸਟ ਜ਼ਰੂਰ ਮੰਨਾਂਗੇ, ਇਗਨੋਰ ਨਹੀਂ ਕਰ ਸਕਦੇ। ਤੇ ਹੁਣ ਮੈਂ ਇੱਕ ਦੋ ਜਿਹੜੇ ਕਮੈਂਟ ਹੈਗੇ ਨੇ ਉਹ ਪੜ੍ਹ ਦਿਆਂ, ਤੇ ਤੁਸੀਂ ਆਪਣੇ ਫੇਸ ਲਈ ਇੰਨੀ ਕੁ ਕੋਸ਼ਿਸ਼ ਹੈ ਜਿਹੜੀ ਉਹ ਜ਼ਰੂਰ ਕਰਨੀ ਹੈਗੀ ਹੈ, ਠੀਕ ਹੈ ਜੀ, ਇਗਨੋਰ ਨਹੀਂ ਕਰਨਾ ਹੈਗਾ। ਲਓ ਹੁਣ ਮੈਂ ਤੁਹਾਨੂੰ ਲਓ ਜੀ, ਇੱਕ ਭਗਵੰਤ ਕੌਰ ਬਰਾੜ ਭੈਣ ਨੇ, ਉਹ ਪਤਾ ਕੀ ਕਹਿੰਦੇ ਨੇ? ਕਹਿੰਦੇ ਫਲੱਡ ਵਿੱਚ ਦੱਬੇ ਲੋਕਾਂ ਦੀ ਹੈਲਪ ਕਰੋ, ਫਾਲਤੂ ਵੀਡੀਓ ਬੰਦ ਕਰੋ। ਇਹਦੇ ਵਿੱਚ ਮੈਨੂੰ ਤਾਂ ਕੁਝ ਫਾਲਤੂ ਲੱਗ ਨਹੀਂ ਰਿਹਾ ਜੀ। ਜੋ ਵੀ ਹੋ ਰਿਹਾ ਉਹ ਪ੍ਰਮਾਤਮਾ ਦੀ ਮਰਜ਼ੀ ਨਾਲ ਹੋ ਰਿਹਾ। ਆਪਾਂ ਪ੍ਰੇ ਕਰ ਸਕਦੇ ਹਾਂ, ਹੋਰ ਆਪਾਂ ਕੁਝ ਵੀ ਨਹੀਂ ਕਰ ਸਕਦੇ। ਹੁਣ ਜੇ ਮੈਂ ਕਹਾਂ ਵੀ ਮੈਂ ਪਠਾਨਕੋਟ ਜਾਂ ਹੁਸ਼ਿਆਰਪੁਰ ਜਾਂ ਜਲੰਧਰ ਕਿਤੇ ਵੀ ਜਾ ਕੇ ਮੈਂ ਹੈਲਪ ਕਰ ਦੂੰਗੀ, ਮੈਂ ਕੁਝ ਵੀ ਨਹੀਂ ਕਰ ਸਕਦੀ ਹੈਗੀ। ਕੀ ਕਰ ਸਕਦੀ ਹਾਂ ਮੈਂ? ਤੇ ਬਾਕੀ ਆਪਾਂ ਕਰ ਰਹੇ ਹਾਂ ਜੀ, ਪ੍ਰੇ ਕਰ ਸਕਦੇ ਹਾਂ ਬਸ, ਪਰਮਾਤਮਾ ਅੱਗੇ ਪ੍ਰਾਰਥਨਾ ਕਰ ਸਕਦੇ ਹਾਂ ਕਿ ਪਰਮਾਤਮਾ ਜੋ ਵੀ ਤੂੰ ਬਿਪਤਾ ਪਾਈ ਆ ਉਹਦੇ ਵਿੱਚੋਂ ਤੂੰ ਬਾਲ ਬਾਲ ਬਚਾ ਲੈ ਆਪਣੇ ਬੰਦਿਆਂ ਨੂੰ। ਸੋ ਵਾਹਿਗੁਰੂ ਕਰੇ ਕਿ ਜਾਨੀ ਨੁਕਸਾਨ ਨਾ ਹੋਵੇ। ਉਹ ਆਪਾਂ ਹਰ ਰੋਜ਼ ਕਹਿੰਦੇ ਆ ਕਿ ਸਾਰੀਆਂ ਭੈਣਾਂ ਪ੍ਰੇ ਕਰੋ ਕਿ ਕਿਸੇ ਦਾ ਵੀ ਕੋਈ ਜਾਨੀ ਨੁਕਸਾਨ ਨਾ ਹੋਵੇ। ਮਾਲੀ ਨੁਕਸਾਨ ਜਿਹੜਾ ਉਹ ਟੋਲਰੇਟ ਹੋ ਜਾਂਦਾ, ਜਾਨੀ ਨੁਕਸਾਨ ਹੈ ਜਿਹੜਾ ਉਹ ਸਹਿਣਾ ਬਹੁਤ ਜ਼ਿਆਦਾ ਬਰਦਾਸ਼ਤ ਤੋਂ ਪਰੇ ਦੀ ਗੱਲ ਹੁੰਦੀ ਹੈ ਜੀ ਉਹ। ਸੋ ਭਗਵੰਤ ਕੌਰ ਭੈਣ, ਆਪਾਂ ਜੋ ਕਰ ਸਕਦੇ ਹਾਂ ਉਹ ਕਰ ਰਹੇ ਹਾਂ ਤੇ ਮੈਨੂੰ ਲੱਗਦਾ ਵੀ ਫਾਲਤੂ ਮੈਂ ਕੁਝ ਵੀ ਨਹੀਂ ਪਾ ਰਹੀ ਹੈਗੀ, ਹੈ ਨਾ। ਜੇ ਕਿਸੇ ਨੂੰ ਵੀ ਕੁਝ ਫਾਲਤੂ ਲੱਗਦਾ ਹੈਗਾ ਤੇ ਤੁਸੀਂ ਵੀ ਕਾਹਦੇ ਲਈ ਵਲੌਗ ਹੈ ਜਿਹੜੇ ਉਹ ਫਾਲਤੂ ਦੀਆਂ ਚੀਜ਼ਾਂ ਦੇਖ ਰਹੇ ਹੋ? ਤੁਸੀਂ ਜਾ ਕੇ ਹੈਲਪ ਕਰੋ ਉਹਨਾਂ ਦੀ, ਠੀਕ ਹੈ? ਜੇ ਤੁਸੀਂ ਕਰ ਸਕਦੇ ਹੋ ਤਾਂ ਕਰੋ। ਤੇ ਤੁਸੀਂ ਵੀ ਵਲੌਗ ਦੇਖ ਦੇਖ ਕੇ ਕਾਹਨੂੰ ਆਪਣਾ ਟਾਈਮ ਵੇਸਟ ਕਰ ਰਹੇ ਹੋ? ਤੇ ਲਓ ਜੀ, ਅੱਗੇ ਹੈਗਾ ਕਿ ਦੀਦੀ ਜੀ ਮੇਰਾ ਬੇਟਾ ਦਸ ਸਾਲ ਦਾ, ਉਹਦੇ ਵਾਲ ਸਫੇਦ ਹੋ ਗਏ, ਨੁਸਖਾ ਦੱਸੋ ਪਲੀਜ਼। ਰਣਦੀਪ ਕੌਰ ਭੈਣ ਨੇ ਕਿਹਾ। ਦੇਖੋ, ਮੈਂ ਤੇਲ ਵੀ ਦੱਸਿਆ, ਮੈਂ ਸੀਰਮ ਵੀ ਦੱਸਿਆ, ਠੀਕ ਹੈ ਜੀ, ਦਹੀਂ ਨਾਲ ਵਾਲ ਧੋਣੇ ਵੀ ਦੱਸੇ, ਇਸ ਤੋਂ ਉੱਪਰ ਕੀ ਹੈ? ਸਾਰਾ ਕੁਝ ਤਾਂ ਦੱਸਤਾ ਜੀ ਤੁਹਾਨੂੰ। ਤੁਸੀਂ ਯੂਜ਼ ਕਰੋ, ਵਲੌਗ ਦੇਖਿਆ ਕਰੋ, ਯੂਜ਼ ਕਰੋ ਤੇ ਬੱਚਿਆਂ ਦੇ ਤਾਂ ਬਹੁਤ ਛੇਤੀ ਆ ਤੇਲ ਨਾਲ ਵਾਲ ਕਾਲੇ ਹੋ ਜਾਂਦੇ ਨੇ। ਲਓ ਜੀ, ਅੱਗੇ ਹੈਗਾ ਰੂਹਾਨੀ ਲਵਰ, ਦੀਦੀ ਸਤਿ ਸ਼੍ਰੀ ਅਕਾਲ, ਤੁਸੀਂ ਕਿਹੜਾ ਤੇਲ ਬਣਾਉਣਾ ਦੱਸਿਆ ਸੀ ਚਾਰ ਚੀਜ਼ਾਂ ਪਾ ਕੇ ਵਾਲ ਕਾਲੇ ਕਰਨ ਵਾਸਤੇ, ਉਹ ਮੈਂ ਬਣਾਇਆ ਸੀ ਤੇ ਉਹ ਲਗਾਤਾਰ ਲਾ ਰਹੀ ਹਾਂ, ਵਾਲ ਕਾਲੇ ਹੋਣੇ ਸ਼ੁਰੂ ਹੋ ਗਏ ਆ, ਬਹੁਤ ਬਹੁਤ ਧੰਨਵਾਦ। ਲਓ ਜੀ, ਅੱਗੇ ਵਿਜੇਤਾ ਸੰਧਾ, ਹਾਂਜੀ ਦੀ ਸੱਚ ਵਿੱਚ ਤੁਹਾਡੇ ਵਾਲ ਬਲੈਕ ਹੋ ਗਏ ਜੀ, ਪਲੀਜ਼ ਦੱਸਿਓ ਜ਼ਰੂਰ। ਕਿੰਨੇ ਦਿਨ ਹੋ ਗਏ ਜੀ ਤੁਹਾਨੂੰ ਤੇਲ ਲਾਉਂਦੇ ਹੋਏ? ਮੈਂ ਵੀ ਬਣਾਇਆ ਸੀ ਦੀਦੀ ਮੈਨੂੰ, ਪਰ ਅਜੇ ਦੋ ਵੀਕ ਹੀ ਹੋਏ ਨੇ। ਤੁਹਾਡੇ ਵਾਲ ਕਿੰਨੇ ਦਿਨਾਂ 'ਚ ਬਲੈਕ ਹੋਣੇ ਸ਼ੁਰੂ ਹੋ ਗਏ ਜੀ? ਮੈਂ ਵੀ ਰੈਗੂਲਰ ਹੀ ਯੂਜ਼ ਕਰ ਰਹੀ ਹਾਂ। ਕਿੰਨੇ ਦਿਨਾਂ 'ਚ ਨਹੀਂ ਜੀ, ਕਿੰਨੇ ਮਹੀਨਿਆਂ 'ਚ ਪੁੱਛਿਆ ਕਰੋ, ਦੋ ਹਫ਼ਤਿਆਂ 'ਚ ਨਹੀਂ ਹੁੰਦੇ ਇਹ। ਮੈਮ ਇੱਕ ਵਾਰ ਕਲਰ ਦੀ ਫੋਟੋ ਸ਼ੋਅ ਕਰ ਦਿਓ। ਕਰ ਦੂੰਗੀ ਜੀ, ਗਾਰਨੀਅਰ ਦਾ ਕਲਰ ਹੈ ਜੀ। ਮਨਦੀਪ ਕੌਰ, ਕਾਹਦੇ ਲਈ? ਦੰਦਾਂ ਲਈ ਖਰਾਬ ਹੋ ਗਏ, ਦੰਦਾਂ ਲਈ ਕੋਈ ਵੀਡੀਓ ਬਣਾ ਦਿਓ ਪਲੀਜ਼। ਆ ਥਰਟੀ ਪਤਾ ਨਹੀਂ ਪਤਾ ਨਹੀਂ ਕੀ ਲਿਖਿਆ, ਏਜ ਹੈਗੀ ਹੈ ਥਰਟੀ ਤੇ ਪੀਲੇ ਪੀਲੇ ਹੋ ਗਏ। ਇੱਕ ਤਾਂ ਜੀ ਸਾਡਾ ਖਾਣ ਪੀਣ ਹੀ ਬਹੁਤ ਮਾੜਾ ਹੋ ਗਿਆ, ਪੀਲੇ ਪੀਲੇ ਹੋਣਗੇ। ਤੁਸੀਂ ਵੀ ਫਰਾਈਡ ਵਗੈਰਾ ਤੇ ਹੋਰ ਲਟਰਨ ਪਟਰਨ ਜ਼ਰੂਰ ਖਾਂਦੇ ਹੋਵੋਗੇ, ਤੇ ਕਿਉਂਕਿ ਤੁਸੀਂ ਉਹ ਵਾਲੀ ਪੀੜ੍ਹੀ ਹੋ, ਉਹ ਵਾਲੀ ਜਨਰੇਸ਼ਨ ਹੋ ਜਿਹੜੀ ਘਰ ਦੀਆਂ ਰੋਟੀਆਂ ਖਾਣੀਆਂ ਪਸੰਦ ਨਹੀਂ ਕਰਦੀ ਔਰ ਬਾਹਰਲਾ ਕੁਛ ਵੀ ਮਿਲੇ ਉਹ ਖਾਣਾ ਪਸੰਦ ਕਰਦੇ ਹੋ। ਪਹਿਲੀ ਗੱਲ ਤਾਂ ਇਹ ਖਾਣਾ ਬੰਦ ਕਰ ਦਿਓ। ਅੱਧੇ ਤਾਂ ਦੰਦ ਆ ਜਿਹੜੇ ਇਹਨਾਂ ਚੀਜ਼ਾਂ ਨੇ ਖਰਾਬ ਕੀਤੇ ਹੋਏ ਨੇ, ਹਨਾ।
ਤੇ ਬਰੱਸ਼ ਹੈ ਜਿਹੜਾ ਉਹ ਰਾਤ ਨੂੰ ਵੀ ਪੈਣ ਲੱਗੇ ਜ਼ਰੂਰ ਕਰਿਆ ਕਰੋ। ਕਿਸੇ ਵੇਲੇ ਮਾਰਨਿੰਗ ਸਕਿੱਪ ਕਰ ਸਕਦੇ ਹੋ, ਪਰ ਰਾਤ ਦਾ ਕਦੇ ਵੀ ਸਕਿੱਪ ਨਹੀਂ ਕਰਨਾ ਹੈਗਾ। ਤੇ ਕਦੇ ਕਦੇ ਨਮਕ ਪਾ ਕੇ ਪਾਣੀ ਦੇ ਵਿੱਚ ਉਹ ਦੰਦਾਂ ਦੇ ਉੱਪਰ ਮਸੂੜਿਆਂ ਤੇ ਕੁਰਲੀਆਂ ਜ਼ਰੂਰ ਕਰ ਲਿਆ ਕਰੋ। ਠੀਕ ਹੈ ਜੀ। ਤੇ ਬਾਕੀ ਹੈਗਾ ਕਿ ਜਿਹੜਾ ਉਹ ਹੁੰਦਾ ਆਪਣਾ ਮਿੱਠਾ ਸੋਡਾ, ਕਦੇ ਕਦੇ ਉਹਦਾ ਬਰੱਸ਼ ਜ਼ਰੂਰ ਕਰਿਆ ਕਰੋ, ਵਾਈਟ ਹੋਣੇ ਸ਼ੁਰੂ ਹੋ ਜਾਣਗੇ। ਦੀਨਾ ਸ਼ਰਮਾ, ਮੈਂ ਤਾਂ ਪਹਿਲਾਂ ਤੁਹਾਡੀ ਵੀਡੀਓ ਨਹੀਂ ਦੇਖੀ ਕਦੇ, ਇਸ ਕਰਕੇ ਮੈਨੂੰ ਪਤਾ ਨਹੀਂ ਹੈਗਾ ਤੁਸੀਂ ਬਜ਼ਾਰੀ ਕਲਰ ਲਾਉਂਦੇ ਹੋ, ਇਹ ਘਰ ਬਣਾਇਆ? ਨਹੀਂ, ਘਰ ਘੁਰ ਕੋਈ ਕਲਰ ਨਹੀਂ ਬਣਾਇਆ ਜੀ, ਆਪਾਂ ਤਾਂ ਤੇਲ ਬਣਾਇਆ, ਬਜ਼ਾਰੀ ਕਲਰ ਹੀ ਲਾਉਂਦੇ ਆ। ਲਓ ਜੀ, ਬਾਕੀ ਆਪਾਂ ਹੁਣ ਮੇਰਾ ਖਿਆਲ ਕਾਫੀ ਹੋ ਗਿਆ। ਡੈਂਡਰਫ ਦਾ ਵੀ ਸੋਲੂਸ਼ਨ ਦੱਸੋ, ਜ਼ਰੂਰ ਦੱਸਾਂਗੇ ਜੀ, ਇਹ ਤੇ ਆਪਾਂ ਇੱਕ ਵਲੌਗ ਪਾਵਾਂਗੇ ਡੈਂਡਰਫ ਤੇ, ਕਿਉਂਕਿ ਹੁਣ ਮੌਸਮ ਜਿਹੜਾ ਬਦਲ ਰਿਹਾ, ਹੁਣ ਸਰਦੀ ਆ ਜਾਣੀ ਆ ਤੇ ਉਹਦੇ ਵਿੱਚ ਡੈਂਡਰਫ ਬਹੁਤ ਜ਼ਿਆਦਾ ਹੋਊਗਾ। ਤੇ ਲਓ ਜੀ, ਹੁਣ ਕਾਫੀ ਹੋ ਗਿਆ ਤੇ ਬਾਕੀ ਦੇ ਆਪਾਂ ਪੜਾਂਗੇ ਅਗਲੇ ਵਲੌਗ 'ਚ, ਜਿਹੜੇ ਕਮੈਂਟ ਕਰੋਗੇ ਬਾਕੀਆਂ ਦੀ ਵਾਰੀ ਉਹਦੇ 'ਚ ਆ ਜਾਊਗੀ, ਹੌਲੀ ਹੌਲੀ ਵਾਰੀ ਸਾਰਿਆਂ ਦੀ ਆਉਂਦੀ ਰਹਿੰਦੀ ਹੈ। ਤੇ ਲਓ ਜੀ, ਵਲੌਗ ਤਾਂ ਇੱਥੇ ਹੀ ਕਰਦੇ ਆਂ ਐਂਡ, ਤੇ ਫਿਰ ਮਿਲਦੇ ਆਂ ਹੋਰ ਵਲੌਗ ਦੇ ਨਾਲ। ਤੇ ਪ੍ਰਮਾਤਮਾ ਅੱਗੇ ਫੇਰ ਅਰਦਾਸ ਕਰਦੇ ਆਂ ਕਿ ਦਿਨ ਸੁੱਖਾਂ ਦਾ ਲੰਘਿਆ, ਰਾਤ ਸੁੱਖਾਂ ਦੀ ਲੰਘਿਆ, ਆਉਣ ਵਾਲਾ ਦਿਨ ਹੈ ਜਿਹੜਾ ਉਹ ਸੁੱਖਾਂ ਦਾ ਆਵੇ, ਤੇ ਜਿਹੜੇ ਭੈਣ ਭਰਾ ਬਿਪਤਾ ਦੇ ਵਿੱਚ ਨੇ ਉਹਨਾਂ ਦੀਆਂ ਬਿਪਤਾਵਾਂ ਮੁਸ਼ਕਲਾਂ ਕੱਟ ਦੇਣ ਵਾਹਿਗੁਰੂ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੱਲ੍ਹ ਨੂੰ ਫਿਰ ਮਿਲਦੇ ਹਾਂ।